ਸਰਕਾਰੀ ਸਕੂਲ ਕੰਨਿਆ ਖਨੌਰੀ ਦੇ ਬਾਰ੍ਹਵੀਂ ਜਮਾਤ ਦੀਆਂ ਵਿਦਿਆਰਥਣਾਂ ਦੀ ਪ੍ਰੀਖਿਆ ਦਾ ਸੈਂਟਰ ਖਨੌਰੀ ਤੋਂ ਸੱਤਰ ਕਿਲੋਮੀਟਰ ਦੂਰ ਆਉਣ ਤੇ ਸਰਕਾਰੀ ਸਕੂਲ ਦੀਆਂ ਵਿਦਿਆਰਥਣਾਂ ਪਰੇਸ਼ਾਨੀ ਵਿੱਚ ਨੇ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਲਈ ਸੱਤਰ ਕਿਲੋਮੀਟਰ ਦੂਰ ਜਾ ਕੇ ਇਮਤਿਹਾਨ ਦੇ ਵਿੱਚ ਸ਼ਾਮਲ ਹੋਣਾ ਮੁਸ਼ਕਿਲ ਹੈ। ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਦੂਰ ਤਿੰਨ ਬੱਸਾਂ ਬਦਲ ਕੇ ਜਾਣਾ ਪਵੇਗਾ ਤੇ ਸਾਢੇ ਤਿੰਨ ਸੌ ਵਿਦਿਆਰਥੀਆਂ ਦਾ ਗਰੀਬ ਪਰਿਵਾਰਾਂ ਦੇ ਵਿਦਿਆਰਥੀ ਹੋਣ ਕਾਰਨ ਦੂਰ ਜਾਣਾ ਸੰਭਵ ਨਹੀਂ ਹੈ। ਦੂਜੇ ਪਾਸੇ ਸਕੂਲ ਦੇ ਪ੍ਰਿੰਸੀਪਲ ਇੰਦਰਜੀਤ ਵਰਮਾ ਨੇ ਕਿਹਾ ਹੈ ਕਿ ਰਿਕਾਰਡ ਅਨੁਸਾਰ ਪੰਜ ਸੈਂਟਰ ਨਾਮ ਹੁੰਦੇ ਨੇ ਤੇ ਉਹ ਰਿਕਾਰਡ ਮੁਤਾਬਕ ਭੇਜੇ ਜਾਂਦੇ ਨੇ, ਸੈਂਟਰ ਬਦਲ ਕੇ ਆਉਂਦੇ ਨੇ ਤੇ ਉਸ ਦੇ ਬਾਵਜੂਦ ਸਿੱਖਿਆ ਮੰਤਰੀ ਤੇ ਡੀਓ ਨੂੰ ਵੀ ਕਿਹਾ ਗਿਆ ਤਾਂ ਵੀ ਕੋਈ ਵੀ ਸੁਣਵਾਈ ਨਹੀਂ ਹੋਈ।
ਸਰ, ਸਾਡੀ ਮੇਨ ਪ੍ਰੋਬਲਮ ਵੀ ਜਿਹੜਾ ਸਾਡਾ ਸੈਂਟਰ ਹੈ ਉਹ ਬਹੁਤ ਦੂਰ ਆਇਆ। ਸਾਡੇ ਤੋਂ ਇੱਥੋਂ ਸੱਤਰ ਕਿਲੋਮੀਟਰ ਘਾਬ ਦਾ ਕੋਠੀ ਸਾਡਾ ਸੈਂਟਰ ਪਾਇਆ, ਜੋ ਕਿ ਪ੍ਰੋਟੋਕੋਲ ਦੇ ਖਿਲਾਫ ਹੈ। ਪ੍ਰੋਟੋਕੋਲ ਹੈ ਵੀ ਜਿਹੜਾ ਸਰਕਾਰ ਆਪਣਾ ਸਕੂਲ ਹੈ ਉਹ ਤੋਂ ਬਾਰਾਂ ਕਿਲੋਮੀਟਰ ਦੇ ਅੰਦਰ ਅੰਦਰ ਹੋਣਾ ਚਾਹੀਦਾ ਸੈਂਟਰ, ਪਰ ਇੱਥੋਂ ਸੱਤਰ ਕਿਲੋਮੀਟਰ ਸੈਂਟਰ ਹੈ। ਸਾਨੂੰ ਉੱਥੇ ਜਾਣ ਤੱਕ ਬਹੁਤ ਜ਼ਿਆਦਾ ਦਿੱਕਤਾਂ ਆਉਣਗੀਆਂ, ਤਿੰਨ ਬਦ ਬੱਸਾਂ ਬਦਲਣੀਆਂ ਪੈਣਗੀਆਂ। ਉਹ ਤੋਂ ਗਿਆਰਾਂ ਵਜੇ ਸਾਡਾ ਪੇਪਰ ਸਟਾਰਟ ਹੁੰਦਾ ਹੈ। ਸਾਢੇ ਤਿੰਨ ਸੌ ਦੇ ਲਗਭਗ ਅਸੀਂ ਬੱਚੇ ਹਾਂ। ਜੇ ਅਸੀਂ ਵੀਹ ਬੱਸਾਂ ਵੀ ਜਾਣ ਤਾਂ ਵੀ ਉੱਥੇ ਨਹੀਂ ਪਹੁੰਚ ਸਕਦੇ ਅਸੀਂ ਸਾਢੇ ਤਿੰਨ ਸੌ ਬੱਚੇ, ਠੀਕ ਹੈ। ਤਾਂ ਅਸੀਂ ਚਾਹੁੰਦੇ ਹਾਂ ਕਿ ਸਰਕਾਰ ਸਾਡਾ ਸੈਂਟਰ ਚੇਂਜ ਕਰੇ ਅਤੇ ਪ੍ਰੋਟੋਕੋਲ ਦੇ ਅਨੁਸਾਰ ਸਾਡਾ ਸੈਂਟਰ ਉੱਥੇ ਹੀ ਪਾਵੇ ਜਿੱਥੇ ਪਾਉਣਾ ਚਾਹੀਦਾ ਉਹਨਾਂ ਨੂੰ, ਬਾਰਾਂ ਕਿਲੋਮੀਟਰ ਤਾਂ ਥਾਂ ਵੀ।
ਅਸੀਂ ਕਹਿਣਾ ਚਾਹੁੰਦੇ ਹਾਂ ਕਿ ਸਾਡੇ ਇੰਨੇ ਬੱਚੇ ਹਨ ਜੋ ਉੱਥੇ ਨਹੀਂ ਪਹੁੰਚ ਸਕਦੇ ਅਤੇ ਅਸੀਂ ਸਾਢੇ ਤਿੰਨ ਸੌ ਬੱਚੇ ਲਗਭਗ, ਜੋ ਕਿ ਗਰੀਬ ਘਰਾਂ ਦੇ ਬੱਚੇ ਹਾਂ, ਅਸੀਂ ਕੋਈ ਵੀ ਸਾਧਨ ਦਾ ਇੰਤਜ਼ਾਮ ਨਹੀਂ ਕਰ ਸਕਦੇ। ਅਸੀਂ ਇੰਨੀ ਦੂਰ ਕਿਵੇਂ ਪਹੁੰਚਾਂਗੇ ਅਤੇ ਪੇਪਰ ਦੇਣਾ? ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਪੇਪਰ ਨਹੀਂ ਦੇਵਾਂਗੇ।
ਜੇ ਸਾਡਾ ਸੈਂਟਰ ਚੇਂਜ ਨਹੀਂ ਕੀਤਾ ਗਿਆ, ਅਸੀਂ ਨਹੀਂ ਦਿੰਦੇ ਪੇਪਰ।
ਨਹੀਂ ਕੀਤਾ ਜਾਵੇ ਤਾਂ ਅਸੀਂ ਪੇਪਰ ਨਹੀਂ ਦੇਵਾਂਗੇ।
ਲੰਬਾ ਸਮਾਂ ਇੰਤਜ਼ਾਰ ਕਰਨ ਤੋਂ ਬਾਅਦ ਵੀ ਸੈਂਟਰ ਵਿੱਚ ਸੈਂਟਰ ਦੇ ਵਿੱਚ ਕੋਈ ਬਦਲਾਅ ਨਹੀਂ ਆਇਆ। ਉਸ ਤੋਂ ਬਾਅਦ ਫਿਰ ਅਸੀਂ ਜਨਵਰੀ ਦੇ ਵਿੱਚ ਫਿਰ ਟੀਚਰ ਭੇਜਿਆ ਵੀ ਜੀ ਸੈਂਟਰ ਚੇਂਜ ਹੋ ਜਾਵੇਗਾ, ਲੇਕਿਨ ਬੋਰਡ ਦੇ ਅਧਿਕਾਰੀਆਂ ਨੇ ਫਿਰ ਜਿਹੜਾ ਹੈਗਾ ਉਹ ਸਰਕਾਰੀ ਮੈਰੀਟੋਰੀਅਸ ਸੀਨੀਅਰ ਸੈਕੰਡਰੀ ਸਕੂਲ ਘਾਬਦਾਂ ਸੈਂਟਰ ਅਲਾਟ ਅੱਠਵੀਂ, ਦਸਵੀਂ ਤੇ ਬਾਰ੍ਹਵੀਂ ਲਈ ਕਰਕੇ ਭੇਜ ਦਿੱਤਾ ਗਾ। ਹੁਣ ਪ੍ਰੋਬਲਮ ਇਹ ਹੈ ਕਿ ਸੱਤਰ ਕਿਲੋਮੀਟਰ ਦੂਰ ਹੈਗਾ, ਲੜਕੀਆਂ ਦੇ ਲਈ ਇੰਨੀ ਠੰਡ ਦੇ ਵਿੱਚ ਤਿੰਨ ਸੌ ਚੁਤਾਲੀ ਲੜਕੀਆਂ ਦਾ ਜਾਣਾ ਬਹੁਤ ਮੁਸ਼ਕਲ ਹੈਗਾ। ਅਸੀਂ ਤਾਂ ਅਧਿਕਾਰੀਆਂ ਨੂੰ ਇਹੀ ਬੇਨਤੀ ਕਰਦੇ ਹਾਂਗੇ ਕਿ ਇਹਨਾਂ ਬੱਚਿਆਂ ਦਾ ਜਿਹੜਾ ਸੈਂਟਰ ਹੈਗਾ ਉਹ ਬਹੁਤ ਨਜ਼ਦੀਕ ਦੇ ਸਕੂਲ ਦੇ ਵਿੱਚ ਬੋਰਡ ਦੀਆਂ ਹਦਾਇਤਾਂ ਦੇ ਅਨੁਸਾਰ ਕਰ ਦਿੱਤਾ ਜਾਵੇ ਤਾਂ ਕਿ ਵਿਦਿਆਰਥਣਾਂ ਪੇਪਰ ਦੇ ਸਕਣ।
ਇਮਤਿਹਾਨ ਹਰੇਕ ਵਿਦਿਆਰਥੀ ਦੀ ਜ਼ਿੰਦਗੀ ਦਾ ਅਹਿਮ ਹਿੱਸਾ ਹੁੰਦੇ ਨੇ, ਜਿਨ੍ਹਾਂ ਦੇ ਵਿੱਚ ਸ਼ਾਂਤ ਮਨ ਤੇ ਸਹਿਜਤਾ ਦੇ ਨਾਲ ਸ਼ਾਮਿਲ ਹੋਣਾ ਬਹੁਤ ਜ਼ਰੂਰੀ ਹੁੰਦਾ ਹੈ। ਸੱਤਰ ਕਿਲੋਮੀਟਰ ਸਫ਼ਰ ਤੈਅ ਕਰਕੇ ਜਾਣਾ ਤੇ ਫਿਰ ਇਮਤਿਹਾਨ ਦੇ ਵਿੱਚ ਸ਼ਾਮਿਲ ਹੋਣਾ ਮੁਸ਼ਕਿਲ ਹੈ। ਉਮੀਦ ਹੈ ਕਿ ਪ੍ਰਸ਼ਾਸਨ ਇਸ ਤੇ ਗੌਰ ਕਰੇਗਾ ਤੇ ਵਿਦਿਆਰਥਣਾਂ ਦੀ ਮੁਸ਼ਕਿਲ ਦਾ ਹੱਲ ਹੋਵੇਗਾ। ਲਹਿਰਾ ਗਾਗਾ ਤੋਂ ਅਨਿਲ ਜੈਨ ਦੇ ਨਾਲ ਜਸਮੀਤ ਕੌਰ, ਫਾਸਟ ਨਿਊਜ਼।